ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਗੇ ਵੀਰੋ ਅੱਜ ਦੀ ਕਥਾ ਦੇ ਵਿੱਚ ਸੰਤ ਸਿੰਘ ਮਸਕੀਨ ਜੀ ਦੱਸਦੇ ਪਏ ਨੇ ਅਸਲੀ ਇਸ਼ਕ ਕੀ ਹੈ ਅਸਲੀ ਚਾਹਤ ਅਸਲੀ ਮੁਹੱਬਤ ਕੀ ਹੈ ਤੁੱਕੇ ਨਾ ਕਰਨੀ ਚਾਹੀਦੀ ਹੈ ਵੀਰੋ ਬਹੁਤ ਵਧੀਆ ਕਥਾ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ ਤੇ ਉਸ ਤੋਂ ਬਾਅਦ ਕਹਾਂ ਨੇ ਇਸ ਤੇ ਗੱਲ ਬਾਤ ਤੇ ਕਥਾ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅਗੇ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਤੇ ਆਪਾਂ ਚੱਲ ਕੇ ਦੇਖਨੇ ਆਂ ਇਹਦੀ ਕਥਾ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਇਸ਼ਕ ਤੇ ਆਸ਼ਕੀ ਦੀ ਗੱਲ ਕਰਦੇ ਨੇ ਆਸ਼ਕ ਕੌਣ ਹੈ ਵਾਸਤਵਿਕ ਇਸ਼ਕ ਕੀ ਹੈ ਜੇ ਘਿਰਣਾ ਪੈਦਾ ਹੋਣ ਦੇ ਕੁਝ ਕਾਰਨ ਨੇ ਤਾਂ ਫਿਰ ਇਸ਼ਕ ਵੀ ਕਿਸੇ ਕਾਰਨ ਤੋਂ ਪੈਦਾ ਹੁੰਦਾ ਹੋਵੇਗਾ ਜੇ ਕ੍ਰੋਧ ਪੈਦਾ ਹੋਣ ਦੇ ਕੁਝ ਕਾਰਨ ਨੇ ਤਾਂ ਉਹ ਪ੍ਰੇਮ ਦਾ ਵੀ ਲਾਜ਼ਮੀ ਕੋਈ ਕਾਰਨ ਹੈ ਲਾਜ਼ਮੀ ਕੁਝ ਨਾ ਕੁਝ ਕਾਰਨ ਹੈ دو طرح دا عشق ہے عشق مزاجی عشق حقیقی سچ دا પ્રેમ جگت دا પ્રેમ اے عالم دا کہنا ہے کہ جب حسن نہیں تو عشق بھی پیدا نہیں ہوتا بلبل گلے دیوار پر شاداں نہیں ہوتا اگر دیوار دیتے ایک بڑا خوبصورت گلاب دا پھول بنا دئیے بڑا سونا رنگ پا دئیے बोल बुल ने नगमे नहीं गाणे उसने चहहाना नहीं इश्क हकीकी हुस्न मांगदा है इश्क हकीकी जिंद जानदा स्वहपण मांगदा है जी मिजाजी दुनिया च ऐसा है तो हकीकत दे च भी ऐसा है सच दी दुनिया च भी ऐसा है अगर प्रभु सोना ना हुंदा खूबसूरत ना हुंदा किसने प्रेम पाना सी यही कारण है कि सडे रिश्ते वैदिक ऋषियों ने कहा सत्यम शिवम सुंदरम वो सत्य है वो प्रकाशमान है वो सुंदर है इसे गुरु नानक देव जी महाराज ने कहे सत सुहाण सदा मन चाव होते सुहाण है होते सुंदर है तो इश्क पे खूबसूरती का आपस देश तालमेल है एक नु हटा दो ਦੂਸਰਾ ਆਪਣੇ ਆਪ हट ਜਾਂਦਾ ਹੈ ਸੁੰਦਰਤਾ ਨੂੰ ਇੱਕ ਪਾਸੇ ਕਰ ਦਿਓ પ્રેમ ਇੱਕ ਪਾਸੇ ਹੋ ਜਾਏਗਾ ਹੁਸਨ ਇੱਕ ਪਾਸੇ ਕਰ ਦਿਓ ਇਸ਼ਕ ਇੱਕ ਪਾਸੇ ਹੋਵੇਗਾ ਇਸ਼ਕ ਤੇ ਹੁਸਨ ਦਾ ਚੋਲੀ ਧਾਮਨ ਦਾ ਸਾਥ ਹੈ ਫਰਕ ਸਿਰਫ ਇਤਨਾ ਹੈ ਕਿ ਕੋਈ ਸੰਸਾਰ ਨਾਲ ਪਿਆਰ 바 ਬੈਠਦਾ ਹੈ ਕੋਈ ਨਿਰੰਕਾਰ ਦੇ ਨਾਲ ਇਸ ਸੰਸਾਰ ਵਿੱਚ ਉਸ ਉਸ ਚੀਜ਼ ਨਾਲ ਬਹੁਤਾ ਪਿਆਰ ਹੋ ਜਾਂਦਾ ਹੈ ਜੋ ਬਹੁਤ ਖੂਬਸੂਰਤ ਦਿਖਾਈ ਦੇਵੇ ਇਹ ਗੱਲ ਵੱਖਰੀ ਹੈ ਕਿ ਉਹ ਖੂਬਸੂਰਤ ਹੈ ਜਾਂ ਨਹੀਂ ਦੇਖਣ ਦੀ ਗੱਲ ਹੈ ਅਗਰ ਉਹ ਖੂਬਸੂਰਤ ਦਿਖਾਈ ਦੇ ਰਹੀ ਹੈ ਤਾਂ ਪ੍ਰੇਮ ਤੇ ਪੈਗਾ ਪ੍ਰੇਮ ਪੈਦਾ ਹੋਵੇਗਾ ਕਿਉਂਕਿ ਜੋ ਖੂਬਸੂਰਤ ਹੈ ਉਹ ਖਿੱਚ ਪਾਉਂਦੀ ਹੈ ਜੋ ਸੋਹਣੀ ਹੈ ਉਹ ਕਸ਼ਿਸ਼ ਪੈਦਾ ਕਰਦੀ ਹੈ ਔਰ ਕਸ਼ਿਸ਼ ਕਰਕੇ ਮਨ ਬਾਰ ਬਾਰ ਯਾਦ ਕਰਦਾ ਹੈ ਔਰ ਉਹੀ ਯਾਦ ਪ੍ਰੇਮ ਬਣ ਜਾਂਦੀ ਹੈ ਉਹੀ ਯਾਦ ਇਸ਼ਕ ਬਣ ਜਾਂਦੀ ਹੈ ਮੈਂ ਫਿਰ ਅਰਜ਼ ਕਰਾਂ ਅਹੰਕਾਰ ਪੈਦਾ ਹੋਣ ਦੇ ਵੀ ਕੁਝ ਕਾਰਨ ਨੇ ਕੁਝ ਸਤੰਭਾ ਦੇਤੇ ਅਹੰਕਾਰ ਖੜਾ ਹੈ ਕਿਸੇ ਬੁਨਿਆਦ ਤੇ ਹੀ ਲੋਭ ਖੜਾ ਹੈ ਕ੍ਰੋਧ ਖੜਾ ਹੈ ਤੋ ਇਸ਼ਕ ਦੀ ਕੋਈ ਬੁਨਿਆਦ ਹੋਣੀ ਚਾਹੀਦੀ ਹੈ ਇਹ ਗੱਲ ਵੱਖਰੀ ਹੈ ਕਿ ਅੱਜ ਤੱਕ ਤੇ ਦਾਰਸ਼ਨਿਕ ਲੋਕ ਕੁਝ ਬੁਨਿਆਦ ਮੰਦੇ ਨਹੀਂ ਰਹੇ ਉਹ ਕਹਿੰਦੇ ਨੇ ਇਸ਼ਕ ਆਪਣੇ ਆਪ ਹੋ ਜਾਂਦਾ ਹੈ ਆਪਣੇ ਆਪ ਕੁਝ ਵੀ ਨਹੀਂ ਪੈਦਾ ਹੁੰਦਾ ਪਰ ਇਹ ਪੂਰਨ ਪ੍ਰਮਾਤਮਾ ਨੇ ਹਰ ਚੀਜ਼ ਦਾ ਬੀਜ ਪਹਿਲੇ ਪੈਦਾ ਕੀਤਾ ਬੀਜ ਤੋਂ ਬਿਨਾ ਕੁਝ ਵੀ ਨਹੀਂ ਕੁਝ ਵੀ ਨਹੀਂ ਪੈਦਾ ਹੁੰਦਾ ਇਹ ਸਿਰਫ ਕਿਆਸ ਅਰਾਈਆਂ ਹੋ ਸਕਦੀਆਂ ਨੇ ਸਿਰਫ ਮਨੁੱਖ ਦੀ ਕਲਪਨਾ ਹੋ ਸਕਦੀ ਹੈ ਕਿ ਇਸ਼ਕ ਆਪਣੇ ਆਪ ਪੈਦਾ ਹੁੰਦਾ ਹੈ ਕਦਈ ਆਪਣੇ ਆਪ ਨਹੀਂ ਪੈਦਾ ਹੁੰਦਾ ਇਸ਼ਕ ਦੀ ਵੀ ਬੁਨਿਆਦ ਹੈ ਸੁਹੱਪਣ ਖੂਬਸੂਰਤੀ ਕਸ਼ਿਸ਼ ਪੈਦਾ ਕਰਦੀ ਹੈ ਖਿੱਚ ਪੈਦਾ ਕਰਦੀ ਹੈ ਔਰ ਇਹੀ ਖਿੱਚ ਪਿਆਰ ਬਣ ਜਾਂਦੀ ਹੈ ਜਦ ਦੇਵੀ ਸੁੰਦਰਤਾ ਦੀ ਕشش ਅੰਦਰ ਪੈਦਾ ਹੋਵੇ ਉਹ ਜੋ ਪ੍ਰੇਮ ਹੈ ਅਮਰ ਹੈ ਉਹ ਜੋ ਪ੍ਰੇਮ ਹੈ ਸਦੀਵੀ ਹੈ ਉਹ ਜੋ ਪ੍ਰੇਮ ਹੈ ਵਿਆਪਕ ਹੈ ਪਰ ਇਸ ਤੋਂ ਇਲਾਵਾ ਜੇ ਸੰਸਾਰ ਦਾ ਸੁਪਨ ਕشش ਪੈਦਾ ਕਰੇ ਇੱਕ ਤੇ ਇਹ ਪ੍ਰੇਮ ਅਮਰ ਨਹੀਂ ਕਿਉਂਕਿ ਸੰਸਾਰ ਦਾ ਸੁਪਨ ਸਦੀਵੀ ਨਹੀਂ ਹੈ ਅਜ ਹੈ ਕੱਲ ਨਹੀਂ ਹੋਵੇਗਾ ਤਾਂ ਜੈਸੇ ਖੂਬਸੂਰਤੀ ਢਲੇਗੀ ਕشش ਢਲ ਜਾਏਗੀ ਕشش ਨਹੀਂ तो चिंतन मिट जाएगा चिंतन मिटेया तो प्रेम मिटेया बड़े-बड़े प्रेम के महल पाताल में गिरते आया देखने को आंदे क्यों कि उस प्रेम दी बुनियाद ही हिल जाती है प्रेम दी बुनियाद ही थी खूबसूरती खूबसूरती ही नहीं रही तो प्रेम किथे इस वास्ते संसारिक प्रेमियों नो धार्मिक लोगान ने कोई बहुत बड़ा मान नहीं देता ये गल वख्री है कि उस दी चर्चा जरूर है ਉਸ ਦਾ ਜ਼ੇਕਰ ਜ਼ਰੂਰ ਹੈ ਔਰ ਵਕਤੀ ਤੋੜਤੇ ਉਸ ਪ੍ਰਤੀ ਹਿਰਦੇ ਦੀ ਸ਼ੁੱద్ధి ਵੀ ਹੋ ਜਾਂਦੀ ਹੈ ਜਿਸ ਨਾਲ ਪ੍ਰੇਮ ਹੋਵੇ ਲੇਕਿਨ ਚੁونکہ ਪ੍ਰੇਮ ਖੜਾਈ ਸੁਪਨ ਤੇ ਹੈ ਕਿ ਸੁਪਨ ਦੇ ਮਿਟਦੇ ਆ ਚਿੰਤਨ ਮਿਟ ਜਾਂਦਾ ਯਾਦ ਮਿਟ ਜਾਂਦੀ ਹੈ ਯਾਦ ਤੇ ਮਿਟਦੇ ਆ ਪ੍ਰੇਮ ਮਿਟ ਜਾਂਦਾ ਹੈ ਇੱਕ ਪਰਮਾਤਮਾ ਹੀ ਐਸਾ ਹੈ ਜਿੰਨਾ ਉਸ ਦੇ ਨੇੜੇ ਆਈਏ ਉਤਨੀ ਉਸ ਦਾ ਸੁਪਨ ਵੱਧਦਾ ਹੈ ਵੱਧਦਾ ਹੈ ਜਿੰਨਾ ਉਸ ਨੂੰ ਯਾਦ ਕਰੀਏ اتنی ہور کشش بدھی ہے ہو خوبصورتی سامنے ہے اور اتنا مہان سندر ہے کہ ساری سندرتا پکڑ بھی نہیں آتی پھر اس دی سندرتا ویاپک ہے اس دی سندرتا صدیوی ہے اس واسطے اے, اے پریم صدیوی ہے باقی آرزی نے وقتی نے آج ہے نہیں کل نہیں تو سنگشیب دیچ ارز کریے صدیوی پریم پرماتما ہے اور گروہ گوبند سنگھ جی مہراج جیسے ہستی سے یہ بھی فرمان کر دینے کہ پرماتما پریم ہے جتر تتر دسا وسا ہوئے فیلے ہو انورا وہ جدھر کدھر پیار روپ ہو کے چھایا ہے پریم روپ ہو کے چھایا ہے ہر پاسے پریم ہی پریم تو صاحب شری گروہ انگر دیو جی مہراج ਜੋ ਗੁਰਨਾਣਿਕ ਦੇ ਪ੍ਰੇਮ ਵਿੱਚ ਪੈ ਗਏ ਸਨ ਦੇਵੀ ਗੁਣਾ ਦੇ ਪ੍ਰੇਮ ਕਰਕੇ ਆਪ ਪ੍ਰਭਾਵਿਤ ਹੋਏ ਸ੍ਰੀਵੀ ਪਿਆਰ ਆਪ ਦੀ ਝੋਲੀ 'ਚ ਪਿਆ ਤਾਂ ਜਿਸ ਨੇ ਸ੍ਰੀਵੀ ਪਿਆਰ ਚਖਿਆ ਹੈ ਹਕੀਕਤ ਦੇ ਦਿੱਤੇ ਪਿਆਰ ਦੀ ਵਿਆਖਿਆ ਵੀ ਉਹੀ ਕਰ ਸਕਦਾ ਹੈ ਪਿਆਰ ਨੂੰ ਬਿਆਨ ਵੀ ਉਹੀ ਕਰ ਸਕਦਾ ਹੈ ਤੋਂ ਸਹਿਬ ਕਹਿ ਰਹੇ ਨੇ ਇੱਕ ਨੇ ਹੀ ਆਸ਼ਕੀ ਦੂਜੇ ਲੱਗੇ ਜਾਏ ਇੱਕ ਆਦੀ ਆਸ਼ਕੀ ਇਹ ਕਿਸ ਤਰ੍ਹਾਂ ਦਾ ਪ੍ਰੇਮ ਹੈ ਕਿ ਖਿੱਚ ਇੱਕ ਤੋਂ ਬਿਨਾ ਦੂਜੇ ਦੀ ਵੀ ਹੈ। ਅਗਰ ਦੋ ਤਰਫੀ ਖਿੱਚ ਹੈ ਇਸ ਨੂੰ ਇਸ਼ਕ ਨਹੀਂ ਕਹਿਣਾ ਚਾਹੀਦਾ। ਪਰਮਾਤਮਾ ਦੀ ਵੀ ਖਿੱਚ ਹੈ ਤੇ ਸੰਸਾਰ ਦੀ ਵੀ ਖਿੱਚ ਹੈ। ਇਹ ਜੋ ਇਸ਼ਕ ਹੈ ਇਹ ਸਦੀਵੀ ਨਹੀਂ। ਇਹ ਕਿਸੇ ਵਾਸ਼ਨਾ ਤੇ ਖੜਾ ਹੈ। ਮਨੁੱਖ ਨੇ ਵਾਸ਼ਨਾ ਨਾਲ ਹੀ ਸੰਸ ਦਾ ਸੰਬੰਧ ਸੰਸਾਰ ਨਾਲ ਜੋੜਿਆ ਹੈ ਪਰ ਵਾਸ਼ਨਾ ਦਾ ਹੀ ਸੰਬੰਧ ਦਿਰੰਕਾਰ ਨਾਲ ਵੀ ਜੋੜ ਸਕਦਾ ਹੈ। ਉਸ ਤੋਂ ਵੀ ਕਿਸੇ ਵਾਸ਼ਨਾ ਦੀ ਪੂਰਤੀ ਕਰਨੀ ਹੈ। ਪ੍ਰੇਮ ਦੇ ਵਿੱਚ ਮੰਗ ਨਹੀਂ। ਪ੍ਰੇਮ ਵਿੱਚ ਕੁਰਬਾਨੀ ਹੈ ਇਹ ਠੀਕ ਹੈ ਕਿ ਪ੍ਰਮਾਤਮਾ ਨੂੰ ਅਸੀਂ ਕੁਝ ਦੇ ਨਹੀਂ ਸਕਦੇ ਲੇਕਿਨ ਹੈ ਕੁਝ ਦਿੱਤੇ ਬਿਨਾ ਅਰਪਣ ਕੀਤੇ ਬਿਨਾ ਪ੍ਰੇਮ ਦੀ ਸੁਗੰਧੀ ਫੁੱਟਦੀ ਨਹੀਂ ਇਹ ਗੱਲ ਵੱਖਰੀ ਹੈ ਕਿ ਸਾਡੇ ਕੋਲ ਦੇਣ ਵਾਸਤੇ ਕੁਝ ਵੀ ਨਹੀਂ ਹੈ ਲੇਕਿਨ ਸਮਰਪਣ ਤੇ ਕਰ ਸਕਦੇ ਹਾਂ ਅਸੀਂ ਆਪਣੇ ਆਪ ਨੂੰ ਸਮਰਪਣ ਤੇ ਕਰ ਸਕਦੇ ਹਾਂ ਤਾਂ ਪ੍ਰੇਮੀ ਸਮਰਪਣ ਕਰ ਦਿੰਦਾ ਹੈ ਤੋ ਕਹਿੰਦਾ ਹੈ ਪ੍ਰਭੂ ਹੁਣ ਮੈਂ ਤੇਰੇ ਹੱਥਾਂ ਵਿੱਚ ਹੁਣ ਤੇਰੀ ਮਰਜ਼ੀ ਹੈ ਜਿਸ ਤਰੀਕੇ ਨਾਲ ਮੈਨੂੰ ਚਲਾ ਰੇਂ ਪ੍ਰੇਮ ਵਿੱਚ ਮੰਗ ਆ ਗਈ ਤੋ ਪ੍ਰੇਮ ਵਾਸ਼ਨਾ ਬਣ ਗਈ ਔਰ ਇਹ ਪ੍ਰੇਮ ਟੁੱਟ ਜਾਏਗਾ ਮੰਗ ਪੂਰੀ ਹੋ ਗਈ ਤਾਂ ਵੀ ਪ੍ਰੇਮ ਟੁੱਟ ਜਾਏਗਾ ਮੰਗ ਨਾ ਪੂਰੀ ਹੋਈ ਤਾਂ ਵੀ ਟੁੱਟੇਗਾ ਦੋਹਾਂ ਹਾਲਤਾਂ ਵਿੱਚ ਟੁੱਟੇਗਾ ਤੋ ਸਹਿਬ ਕਹਿੰਦੇ ਨੇ ਇੱਕ ਆਦਾ ਇਸ਼ਕ ਕਿ ਦੂਜੀ ਕਸ਼ਿਸ਼ ਵੀ ਅੰਦਰ ਮੌਜੂਦ ਹੈ ਨਾਨਕ ਆਸ਼ਿਕ ਕਾਂਢੀਏ

ਔਰ ਕੁਛ ਐਸੀ ਘਟਨਾ ਘਟ ਗਈ ਜਿਸ ਤੋਂ ਸੁਖ ਮਿਲਿਆ ਇੱਕ ਨੂੰ ਆਖਿਆ ਹੈ ਪ੍ਰਮਾਤਮਾ ਤੂੰ ਚੰਗਾ ਕੀਤਾ ਹੈ ਇੱਕ ਘਟਨਾ ਨੂੰ ਆਖਿਆ ਤੂੰ ਮਾੜਾ ਕੀਤਾ ਹੈ ਜਿਸ ਤੋਂ ਚੰਗਾ ਤੇ ਨਾਲ ਮਾੜਾ ਦਿਖਾਈ ਦੇਵੇ ਗੱਲ ਸਪਸ਼ਟ ਹੈ ਉਸ ਨਾਲ ਪ੍ਰੇਮ ਨੇ ਜਿਸ ਨਾਲ ਪ੍ਰੇਮ ਹੋਵੇ ਉਸ ਦੇ ਵਿੱਚ ਕੁਝ ਵੀ ਮਾੜਾ ਨਹੀਂ ਦਿਖਾਈ ਦਿੰਦਾ ਅਸੀਂ ਤੇ ਸੰਸਾਰ ਦੇ ਤਲ ਤੇ ਹੀ ਦੇਖਦੇ ਹਾਂ ਕਿ ਜਿਸ ਨਾਲ ਖਿੱਚ ਹੈ ਜਿਸ ਨਾਲ ਪਕੜ ਹੈ ਉਸ ਦੇ ਔਗਣ ਵੀ ਗੁਣ ਦਿਖਾਈ ਦੇ ਦਿੰਦੇ ਨੇ ਆਮ ਸੰਸਾਰ ਦੇ ਵਿੱਚ

ਐਸਾ ਮਾਂ ਪ੍ਰਤੀ ਵੀ ਸਮਝ ਲੈਂਦਾ ਹੈ ਮਾਸੂਮ ਇਹਾਣਾ ਖੇਡਦਾ ਪਿਆ ਪਰ ਅੱਗ ਵਿੱਚ ਹੱਥ ਪਾਣਾ ਚਾਹੁੰਦਾ ਹੈ ਮਾਂ ਪਕੜਦੀ ਹੈ ਰੋਂਦਾ ਹੈ ਤੜਪਦਾ ਹੈ ਅੰਦਰੋਂ ਮਾਂ ਨੂੰ ਦੁਸ਼ਮਣ ਵੀ ਸਮਝ ਬੈਠਦਾ ਹੈ ਪਰ ਨਹੀਂ ਅਗਰ ਮਾਂ ਖੁੱਲ ਦੇ ਦੇ ਤੇ ਅੱਗ ਵਿੱਚ ਹੱਥ ਪਾਣ ਦੇ ਦੇ ਉਸ ਵਕਤ ਇਹ ਦੁਸ਼ਮਣ ਹੈ ਕਿ ਜੋ ਹੱਥ ਰੋਕੇ ਹੈ ਦੁਸ਼ਮਣ ਨਹੀਂ ਹੈ ਮਾਂ ਦੇ ਅੰਦਰ ਤੇ ਮਮਤਾ ਹੈ ਪਰ ਨਾਦਾਨੀ ਨਾ ਸਮਝੀ ਕਾਰਨ ਬੱਚਾ ਮਨ ਨੂੰ ਦੁਸ਼ਮਣ ਸਮਝ ਬੈਠਦਾ ਹੈ ਇਸੇ ਤਰੀਕੇ ਨਾਲ ਆਮ ਨਾ ਸਮਝ ਬੰਦੇ ਕਈ ਵਾਰ ਕਹਿ ਦਿੰਦੇ ਨੇ हे ਪ੍ਰਮਾਤਮਾ ਇਹ ਤੂੰ ਚੰਗਾ ਨਹੀਂ ਕੀਤਾ ਇਹ ਤੂੰ ਚੰਗਾ ਕੀਤਾ ਇਹ ਤੂੰ ਚੰਗਾ ਨਹੀਂ ਕੀਤਾ ਤਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਚੰਗੇ ਚੰਗਾ ਕਰਮ ਨੇ ਮੰਦੇ ਮੰਦਾ ਹੋਏ ਆਸਕ ਇਹ ਨਾ ਆਖੀਏ ਜੇ ਲੇਖੇ ਵਰਤੇ ਸੋਇ ਇਸ ਤਰ੍ਹਾਂ ਦਾ ਜੋ ਲੇਖਾ ਕਰਦਾ ਵੀ ਇਹ ਚੰਗਾ ਹੈ ਤੇ ਇਹ ਮਾੜਾ ਹੈ ਇਸ ਤਰ੍ਹਾਂ ਦੇ ਲੇਖੇ 'ਚ ਜੀਣ ਵਾਲਾ ਮਨੁੱਖ ਆਸ਼ਿਕ ਨਹੀਂ ਹੈ ਰੱਬ ਦਾ ਪ੍ਰੇਮੀ ਨਹੀਂ ਹੈ ਦੂਜਾ ਸ਼ਲੋਕ ਸਾਹਿਬ ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਸਲਾਮ ਜਵਾਬ ਦੋਵੇਂ ਕਰੇ ਮੁੰਡੋ ਗੁੱਥਾ ਜਾਏ ਸਜਦਾ ਵੀ ਕਰਦਾ ਹੈ ਮੱਥਾ ਵੀ ਟੇਕਦਾ ਹੈ ਝੁਕਦਾ ਵੀ ਹੈ ਲੇਕਿਨ ਕਿਸੇ ਕਿਸੇ ਹੁਕਮ ਦੇ ਅਗੋਂ ਕਿਸੇ ਕਿਸੇ ਬਚਨ ਦੇ ਅਗੋਂ ਸਿੱਧਾ ਖੜਾ ਵੀ ਹੋ ਜਾਂਦਾ ਹੈ ਇਨਕਾਰੀ ਹੋ ਜਾਂਦਾ ਨਹੀਂ ਇਹ ਮੈਂ ਨਹੀਂ ਮੰਨਦਾ ਕਿਸੇ ਵਕਤ ਸਲਾਮ ਕਰਦਾ ਹੈ ਕਿਸੇ ਵਕਤ ਜਵਾਬ ਦਿੰਦੇ ਜਿਸ ਦਾ ਸਲਾਮ ਜਵਾਬ ਤੇ ਖੜਾ ਹੈ ਉਸ ਦਾ ਸਲਾਮ ਪਖੰਡ ਹੋ ਗਿਆ ਜਿਸ ਦਾ ਪ੍ਰੇਮ ਕਿਸੇ ਮੰਗ ਤੇ ਖੜਾ ਹੈ ਉਹ ਪ੍ਰੇਮ ਨਹੀਂ ਉਹ ਤੇ ਵਾਸ਼ਨਾ ਹੈ ਸਲਾਮ ਜਵਾਬ ਦੋਵੇਂ ਕਰੇ ਮੁੰਡੋ ਗੋთა ਜਾਏ ਉਤੇ ਮੂਲ ਤੋਹੀ ਟੁੱਟ ਗਿਆ ਜਿਸ ਦੇ ਸਲਾਮ ਦੇ ਨਾਲ ਜਵਾਬ ਹੈ ਨਾਨਕ ਦੋਵੇਂ ਕੂੜਿਆ ਥਾਇ ਨਾ ਕਾਈ ਪਾਇ ਇਸ ਦਾ ਸਲਾਮ ਵੀ ਕੂੜਾ ਹੈ ਇਸ ਦਾ ਜਵਾਬ ਵੀ ਕੋੜ ਹੈ ਇਹ ਦੋਵੇਂ ਗੱਲਾਂ ਇਸੀਆਂ ਕੋੜੀਆਂ ਨੇ ਕਿ ਪ੍ਰਭੂ ਦੀ ਦਰਗਾਹ ਅਸਥਾਨ ਨਹੀਂ ਪ੍ਰਾਪਤ ਕਰ ਸਕਦਾ ਕੋੜੀ ਜਿਤ ਸੇਵੀ ਇਹ ਸੁਖ ਪਾਈਏ ਸੋ ਸਾਹਿਬ ਸਦਾ ਸਮਾ ਲਈਏ ਜਿਸ ਦੀ ਸੇਵਾ ਕੀਤੇ ਆਂ ਸਦੀਵੀ ਸੁਖ ਦੀ ਪ੍ਰਾਪਤੀ ਹੋਵੇ ਉਸ ਪ੍ਰਭੂ ਦਾ ਚਿੰਤਨ لازਮੀ ਤੇ ਸਦੀਵੀ ਕਰਨਾ ਚਾਹੀਦਾ ਹੈ ਪਰਮਾਤਮਾ ਦੀ ਸੇਵਾ ਕੀ ਹੈ ਉਸ ਨੂੰ ਯਾਦ ਕਰਨਾ ਪਰਮਾਤਮਾ ਦੀ ਸੇਵਾ ਕੀ ਹੈ खुद दे गुनाह दे विचार करने परमात्मा दी सेवा ਕੀ ਹੈ ਉਸਦਾ ਚਿੰਤਨ ਕਰਨਾ باقی ਉਸ ਦੀ ਸੇਵਾ ਇਸ ਰੂਪ ਦੇ ਵਿੱਚ ਨਹੀਂ ਜੈਸੇ ਕਿ ਅਸੀਂ ਜਗਤ ਦੇਚ ਕਰਦੇ ਕਿਉਂਕਿ ਉਹ ਮੁਤਾਜ ਨਹੀਂ ਉਹ ਲੋੜਵੰਦ ਨਹੀਂ ਬਸ ਸਿਰਫ ਉਸ ਨੂੰ ਯਾਦ ਕਰਨਾ ਹੈ ਯਾਦ ਵੀ ਕਿਉਂ ਕਰੀਏ ਉਸ ਨਾਲ ਸੰਬੰਧ ਜੁੜ ਜਾਂਦਾ ਹੈ ਅਗਰ ਜੜ੍ਹਾਂ ਨੂੰ ਭੁੱਲ ਜਾਏ ਦਰਖਤ ਸ਼ਾਖਾਂ ਜੜ੍ਹਾਂ ਨੂੰ ਭੁੱਲ ਜਾਣ ਕਿਸ ਤਰ੍ਹਾਂ ਰਹਿ ਸਕਣਗੇ طریقے پرماتما کوئی بھول جائے اس مول سمبند ٹوٹ اندھنے یاد دیا ہی مول ہے تو سیوہ کرنی کی ہے یاد کرنا ست گور گرو نانک دیو جی مہاراج فرمان کرتے ہیں ایک گل چیتے رکھ منکھ جت کیتا پائیے اپنا بری تو اپنا گا دا تیجا چوتھا پانچ نہیں بوگے گا ਇਸ ਵਾਸਤੇ ਬੁਰੀ ਘਾਲਣਾ ਪ੍ਰਤੀ ਸੁਚੇਤ ਰਹੀਂ ਸਾਧਾਨ ਰਹੀਂ ਜੋ ਤੂੰ ਬੀਜ ਰਿਹਾ ਹੈ ਇਹ ਤੂੰ ਵੱਡੇਗਾ لازਮੀ ਵੱਡੇਗਾ ਹੋ ਸਕਦਾ ਹੈ ਕਿ ਜ਼ਮੀਨ ਦੇ ਤੇ ਬੋਵੇ ਕੋਈ ਤੇ ਵੱਡੇ ਕੋਈ ਦਰਖਤ ਕੋਈ ਲਾਵੇ ਤੇ ਫਲ ਕੋਈ ਖਾਵੇ ਐਸਾ ਸੀ ਦੇਖਦੇ ਆ ਲੇਕਿਨ ਧਾਰਮਿਕ ਦੁਨੀਆ ਵਿੱਚ ਐਸਾ ਨਹੀਂ ਹੈ ਇੱਥੇ ਤੇ ਜੋ ਬੀਜਦਾ ਹੈ ਉਹੀ ਖਾਂਦਾ ਹੈ ਇਹ ਕਾਲਮ ਦਾ ਕਹਿਣਾ ਹੈ ਜੋ ਤੂੰ ਬੀਜ ਚੁਕੇ ਹੈ ਹੁਣ ਮੇਰੇ ਕੋਲ ਕੋਈ ਇਲਾਜ ਨਹੀਂ ਕਿ ਤੂੰ ਉਸ ਦਾ ਫਲ ਨਾ ਭੋਗੇਂ ਯਾਰ ਰਾ ਖੁਦ ਕਰਦਾ ਰਾ ਇਲਾਜ ਨੇ ਇਸ ਤ ਕਰਬਨੀ ਖੁਇਸ਼ ਉਹ ਆਮਦ ਨਹੀਂ ਪੇਸ਼ ਜੋ ਤੂੰ ਕਰ ਚੁਕੇ ਹੈ ਉਹ ਤੇਰੇ ਸਾਹਮਣੇ ਆਣ ਵਾਲਾ ਹੈ ਦੋਤੋਂ ਬੀਜ ਚੁਕੇ ਹੈ ਉਹ ਤੈਨੂੰ ਖਾਣਾ ਪਏ ਕਾਰਨ ਪ੍ਰਭੂ ਦਾ ਇੱਕ ਨਿਯਮ ਕਿ ਆਪ ਬੀਜ ਆਪੇ ਹੀ ਖਾਏ ਇਤੇ ਕਰਮ ਭੂਮੀ ਹੈ ਤਾਂ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਜਿਤ ਕੀਤਾ ਪਾਈਏ ਆਪਣਾ ਸਾਧਾਲ ਬੁਰੀ ਕਿਉਂ ਘਾਲੀ ਹੈ ਐਸੀ ਬੁਰੀ ਘਾਲਣਾ ਨਹੀਂ ਘਾਲਣੀ ਚਾਹੀਦੀ ਤੇ ਬੁਰੀ ਘਾਲਣਾ ਕਿਹੜੀ ਹੈ ਜੋ ਦੂਜੇ ਲਈ ਬੁਰੀ ਹੋਵੇ ਉਹੀ ਬੁਰੀ ਘਾਲਣਾ ਹੈ ਮੇਰੇ ਕੀਤੇ ਦੇ ਨਾਲ ਕਿਸੇ ਨੂੰ ਕਿਸੇ ਵੀ ਤਲ ਤੇ ਹਾਨੀ ਪਹੁੰਚੇ ਕਿਸੇ ਦਾ ਕਿਸੇ ਵੀ ਤਲ ਤੇ ਬੁਰਾ ਹੋਵੇ ਬਸ ਉਹੀ ਬੁਰੀ ਘਾਲਣਾ ਹੈ ਹੋਰ ਕੋਈ ਬੁਰੀ ਘਾਲਣਾ ਨਹੀਂ ਐਸ ਵਾਸਤੇ ਸਤਗੁਰ ਕਹਿੰਦੇ ਨੇ ਇਸ ਤਰ੍ਹਾਂ ਦੀ ਅਗਰ ਬੁਰੀ ਘਾਲਣਾ ਤੂੰ ਘਾਰ ਲੈ ਜਿਸਨਲ ਕਿਸੇ ਦਾ ਬੁਰਾ ਹੋ ਜਾਏ ਆਰਥਿਕ ਸਰੀਰਕ ਮਾਨਸਿਕ ਯਹ ਉਸਦਾ ਧਾਰਮਿਕ ਕੁਝ ਵੀ ਉਸਦੀ ਹਸਤੀ ਨੂੰ ਝੋਟ ਪਹੁੰਚੇ ਤਾਂ ਮਹਾਰਾਜ ਕਹਿੰਦੇ ਇਹ ਝੋਟ ਵਾਪਸ ਆਵੇਗੀ ਇਹ ਤੈਨੂੰ ਓਗਣੀ ਪੈਗੀ ਇਸ ਵਾਸਤੇ ਮੰਦਾ ਮੂਲ ਨਾ ਕੀ ਚਈ ਦੇ ਲੰਮੀ ਨਦਰ ਨਿਹਾਲੀਏ ਭੁੱਲ ਕੇ ਵੀ ਮੰਦਾ ਨਹੀਂ ਕਰਨਾ ਚਾਹੀਦਾ ਮਾੜਾ ਬੀਜ ਨਹੀਂ ਬੋਣਾ ਚਾਹੀਦਾ ਫਿਰ ਸਤਗੁਰ ਕਹਿੰਦੇ ਲੰਮੀ ਨਦਰ ਨਿਹਾਲੀਏ ਬੜੀ ਦੂਰ ਦ੍ਰਿਸ਼ਟੀ ਰੱਖਣੀ ਚਾਹੀਦੀ ਸਿਰਫ ਇਹ ਨਹੀਂ ਕਿ ਬੀਜ ਬੋ ਰਿਆ ਹੈ ਦ੍ਰਿਸ਼ਟੀ ਉੱਥੇ ਰੱਖ ਫਲ ਤੇ ਵੀ ਦ੍ਰਿਸ਼ਟੀ ਰੱਖ ਕਿ ਇਸ ਦੇ ਚੋਂ ਫਲ ਕੀ ਨਿਕਲੇਗਾ ਦੂਰ ਦ੍ਰਿਸ਼ਟ ਮਨੁੱਖ ਉਹ ਹੈ ਕਿ ਇੱਕ ਕਦਮ ਉਹ ਚੱਲਿਆ ਨਾ ਉਸ ਇੱਕ ਕਦਮ ਨੂੰ ਨਹੀਂ ਦੇਖਦਾ ਉਹ ਵੇਖਦਾ ਹੈ ਕਿ ਮੇਰਾ ਆਖਰੀ ਕਦਮ ਕਿੱਥੇ ਹੋਵੇਗਾ ਜਿਸ ਮਾਰਗ ਤੇ ਮੈਂ ਚੱਲਿਆ ਜੋ ਬੀਜ ਮੈਂ ਬੋਇਆ ਹੈ ਕਿਦਾ ਫਲ ਕੀ ਹੋਵੇਗਾ ਬਸ ਦੂਰ ਦ੍ਰਿਸ਼ਟੀ ਦੀ ਇਹ ਪਛਾਣ ਹੈ ਕਿ ਉਹ ਕਰਮ ਕਰਨ ਲੱਗਿਆ ਉਸ ਦੇ ਫਲ ਨੂੰ ਵੇਖ ਸਕੇ ਇਸ ਤਰ੍ਹਾਂ ਦੇ ਮਨੁੱਖਾਂ ਨੂੰ ਕਹਿੰਦੇ ਨੇ ਦੂਰਦਰਸ਼ਟ ਆਮ ਜਿਹੜੀ ਇਹ ਕਹਾਵਤ ਆਉਂਦੀ ਹੈ ਫਲਾਣਾ ਬੰਦਾ ਦੂਰਦਰਸ਼ਟ ਹੈ ਫਲਾਣਾ ਬੰਦਾ ਦੂਰਦਰਸ਼ਟ ਹੈ ਕਤਈ ਨਹੀਂ ਦੂਰਦਰਸ਼ਟ ਉਹ ਹੈ ਬੋਂਦਾ ਪਿਆ ਬੀਜ ਲੇਕਿਨ ਦ੍ਰਿਸ਼ਟੀ ਫਲ ਤੇ ਚੱਲੇ ਹੈ ਇੱਕ ਕਲਮ ਲੇਕਿਨ ਦ੍ਰਿਸ਼ਟੀ ਮੰਜ਼ਿਲ ਤੇ ਹੈ ਭਈ ਇਹ ਪੈਰ ਮੇਰੇ ਪਹੁੰਚਣਗੇ ਕਿੱਥੇ ਇਸ ਵਾਸਤੇ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਮਾਨ ਹੈ ਬਹੁਤ ਲੰਮੀ ਦ੍ਰਿਸ਼ਟੀ ਰੱਖ ਮੰਦਾ ਮੂਲ ਨਾ ਕੀ ਚਈ ਦੇ ਲੰਮੀ ਨਦਰ ਨਿਹਾਲੀਏ ਜਿਉਂ ਸਾਹਿਬ ਨਾਲ ਨਾ ਹਾਰੀਏ ਤੇ ਵੇਹਾ ਪਾਸਾ ਢਾਲੀਏ ਕੁਝ ਇਸ ਤਰ੍ਹਾਂ ਦੀ ਘਾਲ ਨਾ ਢਾਲਨੇ ਚਾਹੀਦੀ ਹੈ ਕਿ ਪ੍ਰਮਾਤਮਾ ਦੇ ਦਰਬਾਰ ਦੇ ਤੂੰ ਜ਼ਿੰਦਗੀ ਦੀ ਬਾਜ਼ੀ ਹਾਰੇ ਨਾ ਤਵੀਰੋ ਅੱਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਸੰਤ ਸਿੰਘ ਮਸਕੀਨ ਜੀ ਕਿੱਡੇ ਵਧੀਆ ਤੇ ਕਿੱਡੇ ਅੱਛੇ ਤਰੀਕੇ ਦੇ ਨਾਲ ਮੁਹੱਬਤ ਦੇ ਬਾਰੇ ਦੱਸਦੇ ਪਏ ਨੇ ਕਿ ਅਸਲੀ ਮੁਹੱਬਤ ਉਹ ਹੈ ਜਿਹੜੀ ਹਕੀਕੀ ਮੁਹੱਬਤ ਹੈ ਇੱਕ ਮਜਾਜ਼ੀ ਮੁਹੱਬਤ ਹੁੰਦੀ ਹੈ ਕਿ ਹਕੀਕੀ ਮੁਹੱਬਤ ਹੁੰਦੀ ਹੈ ਵੀ ਜਿਹੜੇ ਵੀਰੋ ਜਿਹੜੀ ਹਕੀਕੀ ਮੁਹੱਬਤ ਹੈ ਨਾ ਉਹ ਤੁਸੀਂ ਅੱਲਾ ਪਾਕ ਦੀ ਜ਼ਾਤ ਨਾਲ ਕਰੋ ਤੇ ਜਦੋਂ ਅੱਲਾ ਪਾਕ ਦੀ ਜ਼ਾਤ ਨਾਲ ਤੁਸੀਂ ਹਕੀਕੀ ਮੁਹੱਬਤ ਕਰੋਗੇ ਨਾ ਤੇ ਤੁਹਾਡਾ ਬੇੜਾ ਪਾਰ ਹੋ ਜਾਏਗਾ ਵੀਰੋ ਕਿਉਂਕਿ ਜਿਹੜਾ ਅੱਲਾ ਪਾਕ ਦੀ ਜ਼ਾਤ ਨਾਲ ਸੱਚੇ ਦਿਲ ਨਾਲ ਮੁਹੱਬਤ ਕਰਨ ਨਾਪੰਦਾ ਫਿਰ ਉਹ ਅੱਲਾ ਪਾਕ ਦੀ ਜ਼ਾਤ ਦੇ ਦਿੱਤੇ ਹੋਏ ਹੁਕਮਾਂਤ ਜਿਹੜੇ ਹੁਕਮ ਹੁੰਦੇ ਉਹਨਾਂ ਤੇ ਚੱਲਦਾ ਉਹਨਾਂ ਦੇ ਮੁਤਾਬਕ ਜ਼ਿੰਦਗੀ ਗੁਜ਼ਾਰਦਾ ਉਹ ਅੱਲਾ ਦੇ ਪੈਦਾ ਕੀਤੀ ਮਖਲੂਕ ਤੇ ਰਹਿਮ ਕਰਦਾ ਉਹਦੇ ਵਾਸਤੇ ਦਾਦੇ ਬਿਆ ਅੱਲਾ ਦੀ ਪੈਦਾ ਕੀਤੀ ਮਖਲੂਕ ਦੇ ਵਾਸਤੇ ਜਿਹੜੀਆਂ ਕੋਈ ਸਹਾਨੀਆਂ ਪੈਦਾ ਕਰ ਸਕਦਾ ਉਹ ਕਰਦਾ ਜਿੰਨਾ ਕਿਸੇ ਦਾ ਭਲਾ ਕਰ ਸਕਦਾ ਉਹ ਕਰਦਾ ਉਹ ਆਪਣੀ ਜ਼ਿੰਦਗੀ ਨੂੰ ਇੰਨੀ ਹਮਾਇਤ ਨਹੀਂ ਦਿੰਦਾ ਦੂਸਰਿਆਂ ਬਾਰੇ ਜ਼ਿਆਦਾ ਸੋਚਦਾ ਦੂਸਰਿਆਂ ਨੂੰ ਜਿਹੜੇ ਭਟਕੇ ਹੋਏ ਹੁੰਦੇ ਉਹਨਾਂ ਨੂੰ ਨੇਕ ਰਾਹ ਤੇ ਲਿਆਉਂਦਾ ਅਗਰ ਕੋਈ ਇਹ ਗੰਦਾ ਅਗਰ ਕੋਈ ਬੰਦਾ ਇਸ ਤਰ੍ਹਾਂ ਦਾ ਰਾਹ ਦਾ ਇੰਤਖਾਬ ਕਰ ਲੈ ਜਿਹੜਾ ਉਹਦੇ ਵਾਸਤੇ ਨੁਕਸਾਨਦਈ ਹੈ ਤੇ ਅੱਲਾਹ ਦੇ ਕਿਸੇ ਨੇਕ ਬੰਦੇ ਦੇ ਅੱਗੇ ਉਹਦਾ ਅਗਰ ਨਜ਼ਰ ਆ ਜਾਏਗਾ ਤੇ ਉਹਨੂੰ ਜ਼ਰੂਰ ਮਨਾ ਕਰੇਗਾ ਕਿ ਨਹੀਂ ਇਹ ਗਲਤ ਕੰਮ ਹੈ ਜਿਹੜਾ ਤੂੰ ਕਰਨ ਨਿਆ ਨੇਕ ਤੇ ਚੰਗੇ ਕੰਮ ਦੀ ਤਰਫ ਆ ਜਾ ਕਿਉਂਕਿ ਉਹਨਾਂ ਦਾ ਮਕਸਦ ਸਿਰਫ ਅੱਲਾਹ ਦੀ ਖਾਤਰ ਜ਼ਿੰਦਗੀ ਗੁਜ਼ਾਰਨਾ ਹੁੰਦਾ ਉਹਨਾਂ ਨੇ ਅੱਲਾਹ ਨਾਲ ਸੱਚੀ ਮੁਹੱਬਤ ਕੀਤੀ ਹੁੰਦੀ ਤੇ ਇਸ ਕਰਕੇ ਵੀਰੋ ਉਹ ਦੁਨੀਆਦਾਰੀ ਨੂੰ ਤਰਜੀਹ ਨਹੀਂ ਦਿੰਦੇ ਉਹ ਸਿਰਫ ਔਰ ਸਿਰਫ ਅੱਲਾਹ ਪਾਗ ਦੀ ਜ਼ਾਤ ਨਾਲ ਮੁਹੱਬਤ ਕਰਦੇ ਤੇ ਅੱਲਾਹ ਦੇ ਦਿੱਤੇ ਹੋਏ ਹਕਾਕਮਾਂ ਤੇ ਚੱਲਦੇ ਤੇ ਉਹਦੀ ਜਿਹੜੀ ਪੈਦਾ ਕੀਤੀ ਮਖਲੂਕ ਹੈ ਉਹਦੇ ਨਾਲ ਚੰਗਾ ਤੇ ਵਧੀਆ سلوਕ ਕਰਦੇ ਆ ਉਹਨਾਂ ਨੂੰ ਨੇਕ ਰਾਹ ਤੇ ਲਿਉਂਦੇ ਆ ਜਿੰਨੀ ਉਹਨਾਂ ਦੀ ਮਦਦ ਕਰ ਸਕਦੇ ਕਰਦੇ ਨੇ ਬਾਕੀ ਵੀਰੋ ਸਾਨੂੰ ਸਾਰਿਆਂ ਨੂੰ ਵੀ ਚਾਹੀਦਾ ਕਿ ਅੱਲਾ ਪਾਕ ਦੀ ਜ਼ਾਤ ਨਾਲ ਸੱਚੀ ਮੁਹੱਬਤ ਕਰੀਏ ਤੇ ਉਹਦੇ ਪੈਦਾ ਕੀਤੀ ਮਖਲੂਕ ਦੇ ਉੱਤੇ ਰਹਿਮ ਕਰੀਏ ਬਾਕੀ ਤੁਹਾਡਾ ਇਸ ਕਥਾ ਬਾਰੇ ਕੀ ਖਿਆਲ ਹੈ ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰਖਿਓ ਢੇਰ ਸਾਰਾ ਖਿਆਲ ਰੱਬ ਰੱਖੇ